ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਆਪਣਾ ਪਾਤੜਾਂ ਸ਼ਹਿਰ, ਇਹ ਨਿਆਲ ਚੌਂਕ ਹੈ, ਜੋ ਕਿ ਸਾਰੇ ਪੰਜਾਬ ਨੂੰ ਪਤਾ, ਬਹੁਤ ਚਰਚਿਤ ਹੈ ਇਹ ਖਬਰ ਜਿਹੜੀ ਚੱਲ ਰਹੀ ਹੈ। ਆਪਣੇ ਨਿਆਲ ਪਿੰਡ, ਗਵਾਂਢ ਪਿੰਡ 'ਚ ਦੋ ਡਰੈਵਰ ਭਾਈ ਤੇ ਜਿਨ੍ਹਾਂ ਨੇ ਆਤਮ ਹੱਤਿਆ ਕਰ ਲਈ, ਉਸ ਦੇ ਕਾਰਨ ਇੱਥੇ ਧਰਨਾ ਲੱਗ ਰਿਹਾ ਹੈ ਕਾਫੀ ਦਿਨਾਂ ਤੋਂ, ਜੋ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਜੋ ਉਹਨਾਂ ਦੀ ਮਤਲਬ 65,000 ਪਿੱਛੇ ਮੌਤ ਹੋਈ, ਕੋਈ ਮਗਰ ਪਰਿਵਾਰ ਦੇ ਵੀ ਐਡਾ ਵੱਡਾ ਹੈ ਨਹੀਂ ਸਿਸਟਮ ਵੀ ਵਿਚਾਰੇ ਉਹ ਬਾਹਲਾ ਕੁਝ ਕਰ ਸਕਣ, ਹਨਾ। ਲੋਕਾਂ ਦੀ ਮਦਦ ਨਾਲ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਬਹੁਤ ਬਾਈ ਆਪਣੇ ਨਾਲ ਵੱਡੇ ਅਧਿਕਾਰੀ ਵੀ ਆਪਾਂ ਨੂੰ ਦੇਖਦੇ ਨੇ, ਛੋਟੇ ਵੀ ਦੇਖਦੇ ਨੇ, ਤਾਂ ਇਹ ਵੀਡੀਓ ਜਰੂਰ ਸ਼ੇਅਰ ਕਰਕੇ ਜੇ ਕਿਸੇ ਦਾ ਹੱਥ ਪੈਂਦਾ, ਜੋ ਇਹਨਾਂ ਦੀ ਮੰਗ ਹੈ ਉਹ ਇਸ ਚੀਜ਼ ਨੂੰ ਪੂਰਾ ਕਰਨਾ ਚਾਹੀਦਾ ਹੈ। ਚਲੋ ਇੱਕ ਗਰੀਬ ਨੇ, ਉਹ ਗੱਲ ਵੱਖਰੀ, ਡਰੈਵਰ ਇੱਕ ਪੂਰੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜੇ ਡਰੈਵਰਾਂ ਭਾਈਚਾਰੇ ਤੰਗ ਹੋਣਗੇ ਤਾਂ ਅੱਜ ਸਾਰਾ ਦੇਸ਼ ਬੰਦ ਹੈ, ਆਵਾਜਾਈ ਸਾਰੀ ਬੰਦ ਹੈ। ਜੇ ਡਰੈਵਰ ਆਪਣੇ ਸੁਖੀ ਨੇ ਤਾਂ ਆਪਣਾ ਸਾਰਾ ਦੇਸ਼ ਚੱਲ ਰਿਹਾ ਬਾਈ। ਇੱਕ ਫੌਜ, ਇੱਕ ਡਰੈਵਰ, ਇਹ ਮੇਨ ਰੀੜ੍ਹ ਦੀ ਹੱਡੀ ਨੇ ਆਪਣੇ। ਛੋਟੇ ਮੋਟੇ ਰੌਲੇ ਬਗੌਲੇ ਇਹ ਆਪਸ 'ਚ ਬਹਿ ਕੇ ਭਾਈਚਾਰੇ 'ਚ ਨਿਬੇੜਿਆ ਕਰੋ। ਚਲੋ ਇਹ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਚਾਣਚੱਕ ਗਲਤੀ ਇਹੋ ਜਿਹੀ ਕਰਨੀ ਪੈ ਗਈ, ਕਿਉਂ ਇਹਨਾਂ ਦਾ ਫੌ ਨਹੀਂ ਪਿਆ, ਡਰ ਇਹੋ ਜਿਹਾ ਬਹਿ ਗਿਆ। ਤੇ ਅੱਗੇ ਵਾਸਤੇ ਵੀ ਕੋਈ ਜਿਵੇਂ ਭਾਈਚਾਰਾ ਆਪਣਾ ਬਹਿ ਕੇ 10 ਬੰਦਿਆਂ 'ਚ ਕੋਈ ਨਿਬੇੜੋ ਤੇ ਇਹਨਾਂ ਦਾ ਸਾਥ ਆਪਾਂ ਜ਼ਰੂਰ ਦਈਏ। ਜਿਵੇਂ ਹੁਣ ਇਹ ਬਾਈ ਫਰੀਦਕੋਟ ਤੋਂ ਆਏ ਹੋਏ ਨੇ, ਕਈ ਬਹੁਤ ਦੂਰੋਂ ਦੂਰੋਂ ਆਏ ਨੇ, ਕਿਉਂਕਿ ਡਰੈਵਰ ਆਪਣੀ ਇੱਕ ਬਹੁਤ ਰੀੜ੍ਹ ਦੀ ਹੱਡੀ ਹੈ। ਤੇ ਬਾਕੀ ਇਹ ਧਰਨਾ ਕਾਫੀ ਦਿਨਾਂ ਤੋਂ ਚੱਲ ਰਿਹਾ ਇੱਥੇ, ਤੇ ਤੁਹਾਨੂੰ ਦਿਖਾਉਣੇ ਵੀ ਆ ਨਾਲ, ਕਾਫੀ ਦਿਨਾਂ ਤੋਂ ਅਧਿਕਾਰੀ ਵੀ ਆ ਰਹੇ ਨੇ ਗੱਲਬਾਤ ਕਰਨ, ਕੀ ਬਣ ਰਿਹਾ। ਇਹ ਡੈੱਡ ਬੋਡੀਆਂ ਪਈਆਂ ਨੇ ਵਿੱਚ, ਹਜੇ ਐਂ ਰੱਖ ਰਖੀਆਂ ਨੇ। ਤੇ ਉੱਧਰ ਅਧਿਕਾਰੀ ਆ ਰਹੇ ਨੇ ਗੱਲਬਾਤ ਕਰਨ। ਇਹ ਆਪਣਾ ਨਾਲ ਹੀ ਆਪਣੇ ਪਿੰਡ ਦੇ ਨਿਆਲ, ਇਹ ਇੱਥੋਂ ਚੌਂਕ ਹੈ, ਇਹ ਆਪਣੇ ਪਿੰਡ ਨੂੰ ਜਾਂਦੀ ਹੈ ਸਿੱਧੀ ਨਿਆਲ ਤੋਂ। ਤੇ ਇਹ ਮੇਨ ਹੱਬ ਹੈ ਉਰੇ। ਬਾਕੀ ਗੱਲਬਾਤ ਕਰ ਰਹੇ ਨੇ ਅਧਿਕਾਰੀ, ਦੇਖੋ ਕੀ ਬਣਦਾ, ਸ਼ਾਇਦ ਮਸਲਾ ਅੱਜ ਹੋ ਜੇ ਹੱਲ।